ਸਾਨੂੰ ਸਭ ਕੁਝ ਮਿਲ ਜਾਣਾ ਵਾ। ਨਾਲੇ ਨਾ ਮਾਸੀ ਨੇ ਸਭ ਕੁਝ ਸਾਫ਼ ਕਰਤਾ ਵਾ, ਕਹਿੰਦੇ ਪੈਲੀ ਲੈ ਕੇ ਦੇਣੀ ਆ, ਤੇ ਪੈਲੀ ਉਹਦੇ ਨਾਂ ਥੋੜੀ ਕਰਾਉਣੀ ਆਪਾਂ, ਜਾਂ ਤਾਂ ਡੈਡੀ ਦੇ ਨਾਂ ਤੇ ਹੋਊਗੀ ਜਾਂ ਮੇਰੇ ਨਾਂ ਤੇ ਹੋਊਗੀ।
ਤਾਂ ਹੀ ਅਸੀਂ ਮਾਸੀ ਨੂੰ ਅੱਗੇ ਕੀਤਾ ਵਾ ਕਿ ਅਸੀਂ ਨਾ ਬੁਰੇ ਬਣੀਏ।
ਮਾਸੀ ਨੇ ਕਿਹਾ ਤਾਂ ਹੈਗਾ ਨਾ ਲਵਲੀ ਨੂੰ ਕਿ ਤੂੰ ਆ ਜੀ, ਉਹਨੇ ਕਿੱਥੋਂ ਆਉਣਾ ਇੰਨੀ ਦੂਰੋਂ?
ਦੀਦੀ, ਮੈਂ ਕੀ ਕਰਨਾ ਸੀ ਵਿਹਲੀ ਨੇ? ਨਾਲੇ ਨਾ ਮੈਂ ਸੋਚਣ ਦੀ ਸੀ ਵੀ ਥੋੜਾ ਬਹੁਤਾ ਮਸ਼ੀਨ ਦਾ ਕੰਮ ਕਰ ਲਿਆ ਕਰਾਂ। ਤੁਹਾਨੂੰ ਵੀ ਪਤਾ ਵਾ ਵੀ ਅੱਗੇ ਸਾਰੀ ਉਮਰ ਕੱਢਣੀ, ਘਰ ਦਾ ਗੁਜ਼ਾਰਾ ਕਰਨਾ ਸੌਖਾ ਥੋੜੀ ਆ।
ਚੱਲ ਕੋਈ ਗੱਲ ਨਹੀਂ, ਤੈਨੂੰ ਜਿੱਦਾਂ ਵੀ ਜੀ ਕਰਦਾ ਨਾ ਤੇਰਾ ਨਾ, ਤੂੰ ਉਦਾਂ ਹੀ ਕਰਿਆ ਕਰ, ਠੀਕ ਆ? ਜੇ ਕਿਸੇ ਚੀਜ਼ ਦੀ ਲੋੜ ਆ ਨਾ ਤੇ ਮੈਨੂੰ ਦੱਸਿਆ ਕਰ।
ਜਾਓ ਉਹਨੂੰ ਨਾਲ ਖੜੋ ਤੇ ਸਾਈਨ ਸੂਨ ਕਰਾਓ ਜਿਹੜੇ ਕਰਾਉਣੇ ਆ।
ਰਮਨ ਉਹ ਤੇ ਕਰ ਦੂਗੀ ਵਿਚਾਰੀ, ਪਰ ਜਿਹੜਾ ਤੁਸੀਂ ਧੱਕਾ ਕਰਨ ਦੇ ਨਾ, ਇਹ ਨਹੀਂ ਕਰਨਾ ਚਾਹੀਦਾ।
ਧੱਕਾ ਕਾਹਦਾ ਵਾ? ਉਹ ਪੈਸੇ ਘਰ ਵਿੱਚ ਹੀ ਵਰਤੇ ਜਾਣੇ ਆ। ਅਸੀਂ ਆਪਣੇ ਪੁੱਤ ਨੂੰ ਭਰਤੀ ਨਹੀਂ ਕਰਵਾਇਆ?
ਤੇ ਉਹ ਵਿਚਾਰੀ ਕਿੱਥੇ ਜਾਊਗੀ? ਧੱਕੇ ਖਾਊਗੀ ਫਿਰ। ਰਮਨ, ਜੇ ਤੇਰਾ ਮੁੰਡਾ ਸੀ ਤੇ ਉਹਦਾ ਵੀ ਤੇ ਬੰਦਾ ਸੀ।
2 1।